ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਨਾਲ ਹੀ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ ਜੀ। ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਲਿਆ ਕਰੋ ਤਾਂ ਕਿ ਜਿਹੜੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਨਾਲ ਹੀ ਇੱਕ ਤੁਹਾਡੇ ਨਾਲ ਜਿਹੜੀ ਮੈਂ ਖੁਸ਼ੀ ਦੀ ਗੱਲ ਜਿਹੜੀ ਸ਼ੇਅਰ ਕਰਨੀ ਸੀ, ਕੱਲ੍ਹ ਜਿਹੜੀ ਆਪਾਂ ਐਗਜੀਬਿਸ਼ਨ ਲਾਈ ਸੀ ਇਸ ਸੰਡੇ ਨੂੰ, ਤੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਤੁਸੀਂ ਸਾਰਿਆਂ ਨੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਜ਼ਿਆਦਾ ਪਿਆਰ ਮਿਲਿਆ ਤੁਹਾਡੇ ਵੱਲੋਂ। ਬਹੁਤ ਹੀ ਜਿਹੜਾ ਹੈਗਾ ਉੱਥੇ ਰਸ਼ ਬਹੁਤ ਜ਼ਿਆਦਾ ਸੀਗਾ। ਇਸ ਤਰ੍ਹਾਂ ਹੀ ਭੈਣਾਂ ਜ਼ਰੂਰ ਪਿਆਰ ਬਣਾਈ ਰੱਖਿਆ ਕਰੋ। ਇੱਕ ਇੱਕ ਸੂਟ ਜੇ ਤੁਸੀਂ ਆਪਣੇ ਕੋਲ ਆਰਡਰ ਕਰੋਗੇ ਤਾਂ ਹੀ ਤੁਹਾਨੂੰ ਕੁਆਲਿਟੀ ਦਾ ਪਤਾ ਲੱਗੂਗਾ। ਬੁਟੀਕਾਂ ਹਰ ਇੱਕ ਥਾਂ ਹੁੰਦੀਆਂ ਨੇ ਭੈਣੋ। ਇੱਕ ਵਾਰ ਜਿਹੜਾ ਸੂਟ ਆ ਤੁਸੀਂ ਜ਼ਰੂਰ ਆਰਡਰ ਕਰਿਆ ਕਰੋ ਦੇਖ ਕੇ। ਬਿਲਕੁਲ ਹੀ ਜੈਨੂਅਨ ਜਿਹੜੇ ਰੇਟ ਦੇ ਸੂਟ ਹੁੰਦੇ ਆਪਣੇ ਕੋਲੇ ਤਿਆਰ ਕੀਤੇ, print work, aari work, needle work, hand work, ਜਿਸ ਤਰ੍ਹਾਂ ਦਾ ਸੂਟ ਵੀ ਤੁਸੀਂ ਆਪਣੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਬਿਲਕੁਲ ਹੀ ਘੱਟ ਰੇਟ ਦੇ ਵਿੱਚ ਹੁੰਦੇ ਆ। ਬਾਕੀ ਜਿਹੜੀ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ dhaliwal-.boutique, ਉੱਥੇ ਜਾ ਕੇ ਜਿਹੜੇ ਆਪਣੇ ਜਿਹੜੇ ਨਵੇਂ ਨਵੇਂ ਡਿਜ਼ਾਈਨ ਹੁੰਦੇ ਆ ਉਹ ਵੀ ਤੁਸੀਂ ਡੇਲੀ ਚੈੱਕ ਕਰਿਆ ਕਰੋ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ ਕੋਲੋਂ ਤੁਸੀਂ ਆਰਡਰ ਆ ਜਿਹੜਾ ਦੇ ਸਕਦੇ ਹੋ। ਤੇ ਲਓ ਜੀ, ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ ਹੋਏ ਤਾਂ ਆਪਾਂ ਅੱਜ ਸ਼ੁਰੂ ਕਰਦੇ ਹਾਂ ਨਵੇਂ ਨਵੇਂ ਰੰਗਾਂ ਡਿਜ਼ਾਈਨਾਂ ਦੇ ਨਾਲ ਵੀਡੀਓ ਨੂੰ। ਤੁਹਾਨੂੰ ਮੈਂ ਪਹਿਲਾਂ ਵੀ ਇਸ ਲਈ ਵੀਡੀਓ ਦੇ ਵਿੱਚ ਦੱਸਿਆ ਸੀਗਾ, ਕੱਲ੍ਹ ਆਪਾਂ ਨੂੰ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ। ਤੁਹਾਨੂੰ ਪਤਾ ਐਗਜੀਬਿਸ਼ਨ ਦੀ ਤਿਆਰੀ ਬਹੁਤ ਜ਼ਿਆਦਾ ਲੰਬੀ ਹੁੰਦੀ ਹੈ। ਆਪਾਂ ਦੋ ਐਗਜੀਬਿਸ਼ਨਾਂ ਜਿਹੜੀਆਂ ਲਗਾ ਚੁੱਕੇ ਹਾਂ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਜੀ। ਬਹੁਤ ਜ਼ਿਆਦਾ ਭੈਣਾਂ ਵੱਲੋਂ ਪ੍ਰੇਮ ਮਿਲਿਆ, ਪਿਆਰ ਮਿਲਿਆ ਤੇ ਇੱਕ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੁਹਾਨੂੰ ਸਾਡੀ ਵੀਡੀਓ ਜੀ ਵਧੀਆ ਲੱਗਦੀਆਂ ਨੇ। ਤੇ ਅੱਜ ਕੱਲ੍ਹ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸੀ ਉਹ ਨਹੀਂ ਸ਼ੇਅਰ ਕਰ ਪਾਏ। ਅੱਜ ਜਿਹੜੀ ਹੈਗੀ ਵੀਡੀਓ ਮੈਂ ਤੁਹਾਨੂੰ ਪਾਈ ਸੀ ਪਿਛਲੀ ਵੀਡੀਓ ਇਸ ਤੋਂ ਵੀ ਰੱਖੜੀ ਦੇ ਤਿਉਹਾਰ ਤੱਕ ਆਪਾਂ ਕਾਟਨ ਦੇ ਸੂਟਾਂ ਦੇ ਉੱਪਰ ਜਿਹੜਾ ਡਿਸਕਾਊਂਟ ਰੱਖਾਂਗੇ। ਜੋ ਵੀ ਸੂਟ ਤੁਹਾਨੂੰ ਪਸੰਦ ਆਉਣਗੇ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ। ਇਹ ਵੀ ਹੈਗਾ ਜੀ ਕਾਟਨ ਦੇ ਉੱਪਰ, ਬਿਲਕੁਲ ਹੀ ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੁੰਦਾ। ਏਕੇ ਟੈਕਸ ਬ੍ਰਾਂਡ ਹੈ। ਕੋਈ ਇਹ ਨਹੀਂ ਹੈਗਾ ਵੀ ਘੱਟ ਕੁਆਲਿਟੀ ਦਾ ਕੱਪੜਾ ਤੁਹਾਡੇ ਨਾਲ ਆਪਾਂ ਜਿਹੜਾ ਹੈਗਾ ਘੱਟ ਡਿਸਕਾਊਂਟ 'ਤੇ ਕੱਢਾਂਗੇ। ਬਹੁਤ ਹੀ ਜ਼ਿਆਦਾ ਜਿਹੜੇ ਸੂਟ ਹੁੰਦੇ ਆ, ਸਿੰਗਲ ਪੀਸ ਆਪਣੇ ਕੋਲ ਰਹਿ ਜਾਂਦੇ ਆ, ਉਹਨਾਂ ਦਾ ਆਪਾਂ ਡਿਸਕਾਊਂਟ ਲਗਾ ਰਹੇ ਹਾਂ। ਤੁਸੀਂ ਰੱਖੜੀ ਤਾਂ ਆਪਣੇ ਤੱਕ ਆਪਣੇ ਕੋਲੋਂ ਜੋ ਵੀ ਸੂਟ ਤੁਹਾਨੂੰ ਪਸੰਦ ਆ ਤੁਸੀਂ ਬਾਏ ਕਰ ਸਕਦੇ ਹੋ। ਤੇ ਇਹ ਹੈਗਾ ਜੀ ਕਾਟਨ ਦਾ ਸੂਟ, ਦੇਖੋ ਕਿੰਨਾ ਪਿਆਰਾ ਕਲਰ ਆ, ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਇਸਦਾ। ਇਸ ਤਰ੍ਹਾਂ ਦਾ ਇਹ ਆਲ ਓਵਰ ਸੂਟ ਰਹੂਗਾ ਜੀ। ਅੱਜ ਵਾਲੇ ਸਾਰੇ ਸੂਟ ਆ ਜਿਹੜੇ 500, 700 ਇੱਥੋਂ ਕੁ ਤੱਕ ਰੇਂਜ ਦੇ ਵਿੱਚ ਰਹਿਣ ਵਾਲੇ ਆ। ਇਹ ਸੂਟ ਤੁਹਾਨੂੰ 700 ਦਾ ਮਿਲੂਗਾ ਜੀ, ਕਿਉਂਕਿ ਕੱਪੜੇ ਤੇ ਕੁਆਲਿਟੀ ਦਾ ਫਰਕ ਹੁੰਦਾ। ਜਿਹੜੇ ਆਪਣੇ ਜਿਹੜੇ ਸੂਟ ਸੀਗੇ 800, 850 ਤੋਂ ਸੀ, ਅੱਜ ਆਪਾਂ ਨੂੰ ਸਾਨੂੰ 700 ਦੇ ਵਿੱਚ। ਇਹ ਵੀ ਹੈਗਾ ਆਲ ਓਵਰ ਸੂਟ। ਇਹ ਆਪਣੀ ਮੰਮੀਆਂ ਵਾਸਤੇ ਜਾਂ ਹੁਣ ਖੁਦ ਵੀ ਲੜਕੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਲਾਈਟ ਕਲਰ ਪਸੰਦ ਕਰਦੇ ਆ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਇਹ ਵੀ ਆਲ ਓਵਰ ਸੂਟ ਹੈ। ਕੱਪੜਾ ਇੰਨਾ ਜ਼ਿਆਦਾ ਸੌਫਟ ਹੈਗਾ, ਬਹੁਤ ਹੀ ਜ਼ਿਆਦਾ। ਦੇਖੋ, ਇਹ ਵੀ ਬ੍ਰਾਂਡ ਚੈੱਕ ਕਰਾ ਦਿੰਦੇ ਹਾਂ, ਪ੍ਰਿੰਸੈਸ ਕਲੈਕਸ਼ਨ। ਬਹੁਤ ਹੀ ਜ਼ਿਆਦਾ ਜਿਹੜਾ ਸੋਹਣੇ ਸੂਟ ਹੈਗਾ। ਇਹ ਵੀ ਆਪਣੇ ਕੋਲੋਂ ਮਿਲੂਗਾ ਜੀ ਅੱਜ 700 ਦੇ ਵਿੱਚ। ਇਹ ਆਪਣੇ ਕੋਲੇ ਸਿੰਗਲ ਸਿੰਗਲ ਜਿਹੜੇ ਹੈਗੇ ਨੇ ਕਲਰ ਅਵੇਲੇਬਲ ਨੇ, ਤੁਸੀਂ ਆਪਣੇ ਸੂਟ ਆ ਜਿਹੜੇ ਆਰਡਰ ਕਰ ਸਕਦੇ ਹੋ। ਇਹ ਸੂਟ ਹੈਗਾ ਆਪਣੇ ਕੋਲੇ ਕਲਰ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ ਜੀ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੈਗਾ। ਜਿਹਨੂੰ ਵੀ ਪਸੰਦ ਹੋਇਆ, ਪਲੀਜ਼ ਜਲਦੀ ਜਲਦੀ ਆਰਡਰ ਕਰ ਦਿਓ ਜੀ। ਅਗਲੀ ਪ੍ਰਿੰਟਿੰਗ ਹੈਗੀ ਹੈ ਇਸ ਤਰ੍ਹਾਂ ਦੀ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਸ ਦੇ ਨਾਲ ਜਿਹੜਾ ਇਹ ਹੈਗਾ, ਇਹ ਵੀ ਕਾਟਨ ਦੇ ਵਿੱਚ ਹੈਗਾ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ। ਇਸ ਦਾ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਜਿਹੜਾ ਸੇਮ ਕਲਰ ਨੇ, ਕੋਈ ਆਪਾਂ ਫਿਲਟਰ ਯੂਜ਼ ਨਹੀਂ ਕਰਦੇ, ਜੋ ਵੀ ਵੀਡੀਓ ਦੇ ਵਿੱਚ ਓਰੀਜਨਲ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਇਹ ਵੀ 5 ਮੀਟਰ ਜਿਹੜਾ ਹੈਗੀ ਕੱਟ ਆਲ ਓਵਰ ਸੂਟ ਹੈ ਕਾਟਨ ਦੇ ਵਿੱਚ। ਘਰ ਪਾਉਣ ਲਈ ਬਹੁਤ ਹੀ ਜ਼ਿਆਦਾ ਜਿਹੜੇ ਸੂਟ ਇਹ ਤੁਸੀਂ ਬਣਾ ਸਕਦੇ ਹੋ ਆਪਣੇ ਲਈ। ਇਹ ਸੂਟ ਵੀ ਤੁਹਾਨੂੰ 700, 600, 500 ਇਸ ਤਰ੍ਹਾਂ ਹੀ ਇਹਨਾਂ ਦੀ ਰੇਂਜ ਹੈ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਭੇਜ ਦਿਓ ਜੀ, ਜੇ ਦੁਬਾਰਾ ਇਹਨਾਂ ਦਾ ਤੁਸੀਂ ਪ੍ਰਾਈਜ਼ ਚੈੱਕ ਕਰਨਾ ਹੋਇਆ। ਇਹ ਹੈਗਾ ਆਪਣੇ ਕੋਲੇ ਚਿਕਨ ਦੇ ਵਿੱਚ। ਇਹ ਹੈਗੀ ਕਮੀਜ਼ ਦਾ ਕੱਪੜਾ, ਇਹ ਹੈਗਾ ਜਿਹੜਾ ਚਿਕਨ ਦੇ ਵਿੱਚ ਇਸ ਦੀ ਬਾਟਮ ਹੈ। ਚਾਹੇ ਤੁਸੀਂ ਇਸਦਾ ਪਲਾਜ਼ੋ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਜਿਹੜਾ ਇਹਦੀ ਦੇਖੋ ਮੈਚਿੰਗ ਇਸ ਤਰ੍ਹਾਂ ਦੀ। ਇਹ ਤੁਹਾਨੂੰ ਮਿਲੂਗਾ ਜੀ 500 ਦੇ ਵਿੱਚ। ਸ਼ਿਪਿੰਗ ਜਿਹੜੀ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਫ੍ਰੀ ਹੋਊਗੀ ਜੀ। ਇਸ ਤੋਂ ਅੱਗੇ ਜਿਹੜੀ ਸ਼ਿਪਿੰਗ ਆ ਉਹ ਲੱਗੇਗੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਸ ਦੇ ਨਾਲ ਵੀ ਆਪਣੀ ਚਿਕਨ ਦੀ ਬਾਟਮ ਹੈ। ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਸੂਟ ਸੀ ਜਿਹੜੇ ਆਪਣੇ ਕੱਲ੍ਹ ਉੱਥੇ ਸੇਲ ਹੋਏ ਨੇ। ਬਹੁਤ ਜ਼ਿਆਦਾ ਡਿਮਾਂਡ ਸੀ ਇਹਨਾਂ ਸੂਟਾਂ ਦੀ। ਬਹੁਤ ਭੈਣਾਂ ਮੁੜ ਕੇ ਗਈਆਂ, ਕਿਉਂਕਿ ਆਪਾਂ ਦੁਬਾਰਾ ਤੋਂ ਇਸ ਚੀਜ਼ ਲੈ ਕੇ ਆਏ ਹਾਂ, ਕਿਉਂਕਿ ਬਹੁਤ ਜ਼ਿਆਦਾ ਸੂਟ ਸੀ ਜਿਹੜੇ ਉੱਥੇ ਲੈ ਕੇ ਗਏ ਸੀ। ਆਪਣੇ ਕੋਲੇ ਜਿੰਨੇ ਕੁ ਪੀਸ ਬਚੇ ਨੇ, ਉਹ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਸ ਦੇ ਨਾਲ ਵੀ ਚਿਕਨ ਦੀ ਬਾਟਮ ਹੈ। ਇਹਦਾ ਰੇਟ ਵੀ ਰਹੂਗਾ ਜੀ 500 ਰੁਪਏ। ਸ਼ਿਪਿੰਗ ਪੰਜਾਬ, ਹਰਿਆਣਾ, ਚੰਡੀਗੜ੍ਹ ਤੱਕ ਦੀ ਫ੍ਰੀ ਹੋਊਗੀ ਜੀ। ਇਸ ਦੇ ਨਾਲ ਇੱਕ ਚੀਜ਼ ਹੈਗੀ ਜਿਹੜੀ ਵਰਕ ਵਾਲੀ, ਅੱਜ ਤੁਹਾਡੇ ਨਾਲ ਵਰਕ ਵਾਲਾ ਸੂਟ ਸ਼ੇਅਰ ਕਰਦੇ ਹਾਂ। ਇਹ ਵੀ ਹੈਗਾ ਜੀ ਕਾਟਨ ਦੇ ਉੱਤੇ। ਇਹਦੇ ਇਸ ਤਰ੍ਹਾਂ ਦੋ ਦੋ ਪੈਨਲ ਬਣੇ ਹੋਏ ਨੇ। ਇਸ ਤਰ੍ਹਾਂ ਦਾ ਵਿਚਕਾਰ ਫਲਾਵਰ ਆ ਜਾਊਗਾ, ਇੱਕ ਫਲਾਵਰ ਉੱਪਰ ਆ ਗਿਆ, ਇੱਕ ਫਲਾਵਰ ਉਸ ਤੋਂ ਵੀ ਉੱਪਰ ਆ ਗਿਆ। ਇਹਦੇ ਦੋ ਪੈਨਲ ਨੇ। ਇਸ ਤਰ੍ਹਾਂ ਦਾ ਫੁੱਲ ਫਰੰਟ ਇਸ ਦਾ। ਇਸ ਦੇ ਬਾਜੂ ਦੇ ਉੱਪਰ ਵਰਕ ਨਹੀਂ ਹੈਗਾ ਜੀ, ਸਿਰਫ ਫਰੰਟ ਦੇ ਉੱਪਰ ਵਰਕ ਹੈ। ਕੈਮਰਿਕ ਦੇ ਉੱਤੇ ਇਹ ਸੂਟ ਆ ਜਿਹੜਾ ਹੈਗਾ ਆਪਣੇ ਕੋਲੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ। ਇੱਕ ਕਲਰ ਆਪਣੇ ਕੋਲ ਇਹ ਹੈਗਾ ਇਸ ਦਾ। ਇਹਨਾਂ ਦੋਨੇ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 700 ਰੁਪਏ। ਸ਼ਿਪਿੰਗ ਫ੍ਰੀ ਰਹੂਗੀ ਜੀ ਪੰਜਾਬ, ਹਰਿਆਣਾ, ਚੰਡੀਗੜ੍ਹ ਤੱਕ ਦੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ ਜੀ, ਸਕਰੀਨਸ਼ਾਟ ਲੈ ਲਓ, ਨਾਲ ਦੀ ਨਾਲ ਆਪਾਂ ਨੂੰ WhatsApp message ਕਰ ਦਿਓ ਤੇ ਆਪਾਂ ਤੁਹਾਡਾ ਜਿਹੜਾ ਸੂਟ ਹੈ ਉਹ ਬੁੱਕ ਕਰ ਦਿਆਂਗੇ। ਹਾਫ ਪੇਮੈਂਟ ਦੇ ਕੇ ਤੁਸੀਂ ਆਪਣਾ ਜਿਹੜਾ ਸੂਟ ਹੈ ਉਹ ਬੁੱਕ ਕਰ ਸਕਦੇ ਹੋ। ਕਿਸੇ ਵੀ ਔਨਲਾਈਨ ਮੈਥਡ ਰਾਹੀਂ ਤੁਸੀਂ ਆਪਣੀ ਜਿਹੜੇ ਸੂਟ ਆਪਣੇ ਤੋਂ ਲੈ ਸਕਦੇ ਹੋ। ਬਾਕੀ ਵਰਕ, ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਆਪਣੇ ਕੋਲੋਂ ਕਰਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਮੈਸੇਜ ਕਰਿਓ ਜੀ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਭੈਣਾਂ ਨੂੰ ਪਤਾ ਲੱਗ ਸਕੇ। ਅਤੇ ਬਾਕੀ ਜਿਹੜਾ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।